ਕੂਲਰ ਰਾਹੀਂ ਕਮਰੇ ਵਿੱਚ ਵੜਿਆ ਸੱਪ, ਬਾਲ-ਬਾਲ ਬਚਿਆ ਸੁੱਤਾ ਪਿਆ ਤਿੰਨ ਸਾਲਾਂ ਦਾ ਮਾਸੂਮ। ਅਕਸਰ ਹੀ ਸੱਪ ਗਰਮੀ ਵਿੱਚ ਰਿਹਾਇਸ਼ੀ ਇਲਾਕਿਆਂ ਵੱਲ ਵੱਧ ਆਉਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕੂਲਰ ਵਿੱਚੋਂ ਸੱਪ ਫੜ ਰਿਹਾ ਏ। ਦਰਅਸਲ ਇਸ ਪਰਿਵਾਰ ਦਾ ਕੂਲਰ ਬਾਹਰਲੇ ਪਾਸੇ ਕਮਰੇ ਦੀ ਖਿੜਕੀ ਵਿੱਚ ਲਗਾਇਆ ਹੋਇਆ ਸੀ, ਜਿਸ ਨੂੰ ਕਿ ਇਸ ਪਰਿਵਾਰ ਨੇ ਜਦੋਂ ਤੋਂ ਲਗਾਇਆ ਸੀ ਸਾਫ਼ ਹੀ ਨਹੀਂ ਕੀਤਾ ਸੀ ਅਤੇ ਜਦੋਂ ਉਸ ਵਿੱਚ ਪਾਣੀ ਖਤਮ ਹੁੰਦਾ ਸੀ ਤਾਂ ਉਸ ਨੂੰ ਪਾਣੀ ਪਾ ਕੇ ਚਲਾ ਲਿਆ ਜਾਂਦਾ ਸੀ। ਪਰ ਇੱਕ ਦਿਨ ਦੁਪਹਿਰੇ ਜਦੋਂ ਔਰਤ ਨੇ ਕੂਲਰ ਵਿੱਚ ਪਾਣੀ ਪਾਇਆ ਅਤੇ ਅੰਦਰ ਆ ਕੇ ਆਪਣੇ ਸੁੱਤੇ ਪਏ ਬੱਚੇ ਲਈ ਕੂਲਰ ਚਲਾਉਣ ਲੱਗੀ ਤਾਂ ਉਸ ਨੂੰ ਕੂਲਰ ਵਿੱਚੋਂ ਨਿਕਲ ਕੇ ਇੱਕ ਸੱਪ ਕਮਰੇ ਦੇ ਅੰਦਰ ਆਉਂਦਾ ਦਿਖਾਈ ਦਿੱਤਾ। ਉਸਨੇ ਜਲਦੀ-ਜਲਦੀ ਕੂਲਰ ਵਾਲੀ ਖਿੜਕੀ ਬੰਦ ਕਰ ਦਿੱਤੀ। ਘਰੇ ਕੋਈ ਨਾ ਹੋਣ ਕਰਕੇ ਔਰਤ ਨੇ ਗਵਾਂਢੀਆਂ ਨੂੰ ਦੱਸਿਆ ਤਾਂ ਗਵਾਂਢੀਆਂ ਨੇ ਮੌਕੇ ਤੇ ਆ ਕੇ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ, ਜਿਸ ਨੇ ਆ ਕੇ ਕੂਲਰ ਦੀ ਜਾਲੀ ਖੋਲ੍ਹ ਕੇ ਜ਼ਹਿਰੀਲਾ ਸੱਪ ਫੜਿਆ। ਸੋ ਗਰਮੀ ਦੇ ਮੌਸਮ ਵਿੱਚ ਤੁਸੀਂ ਵੀ ਆਪਣੀ ਹਰ ਇੱਕ ਚੀਜ਼ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਜ਼ਰੂਰ ਕਰਿਆ ਕਰੋ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦੀ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।